ਇੱਕ ਗੱਲ ਮੈਂ ਕਰਦਾ ਸੀ ਭਾਜੀ ਵੀ ਜਦੋਂ ਇਹ ਰੌਲਾ ਪਾਉਂਦੇ ਆ ਹੁਣ ਜਿਹੜੇ ਬਾਗੀ ਤਬੀਅਤ ਵਾਲੇ, ਹੁਣ ਸਭ ਤੋਂ ਵੱਡਾ ਬਾਗੀ ਤਬੀਅਤ ਤਾਂ ਮੰਨਿਆ ਜਾਂਦਾ ਸੰਤ ਭਿੰਡਰਾਂ ਵਾਲੇ ਨੂੰ, ਹਨਾ, ਵੀ ਇਹ ਬਾਗੀ ਤਬੀਅਤ ਦਾ ਸੀਗਾ।
ਆਹ ਹੂੰ
ਪਰ ਜਦੋਂ ਜਦੋਂ ਸਰਕਾਰ ਨੇ ਤਸ਼ੱਦਦ ਕੀਤਾ, ਹਨਾ, ਜਦੋਂ ਉਹ ਉਹਨਾਂ ਦੇ ਪਰਿਵਾਰ ਤੇ ਕੁਝ ਨਹੀਂ ਹੋਇਆ, ਹਨਾ, ਉਹਦੇ ਪਰਿਵਾਰ, ਪੁੱਤ ਭਤੀਜੇ ਸਾਰੇ ਉਦਾਂ ਹੀ ਐਜ਼ it ਜੀਉਂਦੇ ਹੀ ਆ ਸਾਰੇ, ਹੁਣ ਤੱਕ ਜਿਉਂਦੇ ਆ, ਹਨਾ।
ਯਾ ਆਹ
ਕੋਈ ਆਪਣੀ ਆਪਣੀ ਮੌਤ, ਕੋਈ ਮਰ ਗਿਆ ਵੱਖਰੀ ਗੱਲ, ਜਾਂ ਇੱਕ ਅੱਧਾ ਕੋਈ ਉਦਾਂ ਕਿਸੇ ਤੇ ਗੋਲੀ ਵੱਜ ਗਈ ਤਾਂ ਉਹ ਵੱਖਰੀ ਆ, ਹਨਾ।
ਆਹ
ਪਰ ਜਦੋਂ ਇਹ ਇਤਿਹਾਸ ਸੁਣਾਉਂਦੇ ਆ ਮੀਰ ਮੰਨੂ ਦਾ ਜਾਂ ਬੀਬੀਆਂ ਦੇ ਟੋਟੇ ਕਰਨ ਦਾ, ਅਰਦਾਸ ਦੇ ਵਿੱਚ ਗੱਲ ਕਰਦੇ ਆ ਬੰਦ ਬੰਦ ਕਟਾਉਣ ਦਾ, ਤਾਂ ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਸੀ ਵੀ ਜਦੋਂ ਮੁਗਲਾਂ ਕਾਲ ਦੇ ਵੇਲੇ ਅਸੀਂ ਉਹਨਾਂ ਦੇ ਵਿਰੁੱਧ ਲੜੇ ਆ ਤਾਂ ਸਾਡੇ ਉੱਤੇ ਇੰਨੇ ਨੇ ਤਸ਼ੱਦਦ ਹੋਏ ਆ।
ਆਹ ਹੂੰ
ਹੁਣ ਫੇਰ ਅਸੀਂ ਇਹ ਬਾਗੀ ਤਬੀਅਤ ਰੱਖ ਕੇ ਲੋਕਤੰਤਰ ਦੇ ਵਿੱਚ ਸਰਕਾਰ ਦੇ ਵਿਰੁੱਧ ਲੜਨ ਲੱਗੇ ਆ ਤਾਂ ਸਰਕਾਰ ਨੇ ਉਹੀ ਤਾਂ ਹਾਲ ਕਰਨਾ ਹੀ ਆ ਸਾਡਾ ਫਿਰ।
ਬਿਲਕੁਲ,
ਉਹ ਗੱਲ ਧਿਆਨ ਵਿੱਚ ਹੋਣੀ ਚਾਹੀਦੀ ਸੀਗੀ।
ਕੋਈ ਸ਼ੱਕ ਵਾਲੀ ਗੱਲ ਨਹੀਂ ਜੀ। ਜਿਹੜਾ ਆ ਸਾਨੂੰ ਨਾ ਜਦੋਂ ਅਸੀਂ ਕਹਿੰਦੇ ਵੀ ਮਾਸਟਰ ਤਾਰਾ Singh ਕਹਿੰਦੇ ਆ ਭਈ ਗਾਂਧੀ ਨੇ ਕਿਹਾ ਸੀ ਭਈ ਜੇ ਤੁਹਾਡੀਆਂ ਗੱਲਾਂ ਨਾ ਮੰਨੀਆਂ ਜਾਂ ਸਰਕਾਰ ਨੇ ਕੋਈ ਧੋਖਾ ਦਿੱਤਾ
ਹਾਂ ਜੀ ਜੀ।
ਤਾਂ ਤੁਹਾਡੇ ਕੋਲ ਤਾਂ ਗੁਰੂ ਗੋਬਿੰਦ Singh ਦੀ ਦਿੱਤੀ ਹੋਈ ਕਿਰਪਾਨ ਆ, ਤੁਸੀਂ ਤਾਂ ਕਿਰਪਾਨ ਨਾਲ ਹੱਕ ਲੈ ਲੈਣੇ ਆ।
ਹੁਣ ਤੁਸੀਂ ਦੇਖੋ ਵੀ ਕਿੰਨੀ ਉਜੱਡਤਾ, ਜਦੋਂ ਉਹ ਇਦਾਂ ਕਹਿ ਰਹੇ ਤਾਂ ਉਹ ਮਾਸਟਰ ਤਾਰਾ Singh ਹੁੱਬ ਕੇ ਬਹਿ ਗਿਆ ਆਰਾਮ ਨਾਲ।
ਜਾਣੀ ਮੈਂ ਕਹਿੰਦਾ ਮੈਨੂੰ ਨਾ ਪਿੰਡ ਸਾਡੇ ਗੋਗੀ ਹੁੰਦਾ ਸੀ, ਜਾਣੀ ਏਦਾਂ ਪਿੰਡ ਦੇ ਜਿਹੜੇ ਕੁੰਡਾ ਗੋਗੀ।
ਨਹੀਂ, ਇੱਕ ਮਿੰਟ ਜੀ ਭਾਜੀ, ਮੈਂ ਫੋਟੋ ਦੇਖੀ ਆ ਉਹਦੀ ਤਾਰਾ Singh ਦੀ, ਇੱਕ ਸੈਕਿੰਡ ਜੀ।
ਹੂੰ ਹੂੰ
ਤੇ ਇਹਨਾਂ ਨੇ ਨਾ ਮਿਸ਼ਨਰੀਆਂ ਨੇ ਬੜਾ ਰੌਲਾ ਪਾਇਆ ਜਦੋਂ ਆਹ ਗੁਰਦੁਆਰਾ ਸੁਧਾਰ ਲਹਿਰ ਦਾ ਜਾਂ ਉਹ ਨਨਕਾਣਾ ਸਾਹਿਬ ਦੇ ਸਾਕੇ ਦੀ ਗੱਲ ਚੱਲਦੀ ਹੈ ਨਾ, ਇਦਾਂ ਗੱਲ ਕਰਦੇ ਨਾ ਜਦੋਂ ਆਜ਼ਾਦੀ ਦੀਆਂ ਗੱਲਾਂ ਚੱਲੀਆਂ ਤਾਂ ਕਹਿੰਦਾ 80% 90% ਸਿੱਖਾਂ ਦੀਆਂ ਕੁਰਬਾਨੀਆਂ ਸੀ, ਹਨਾ। ਮਾਸਟਰ ਤਾਰਾ Singh ਦੀ ਇਹ ਖੜਕ Singh ਦੀ ਇਹ ਗੱਲ ਸੁਣਾਉਂਦੇ ਇਹ, ਉਹਨਾਂ ਨੇ ਕਿਹਾ ਵੀ ਇਦਾਂ ਕਰਕੇ ਤੁਹਾਡੇ ਕੋਲ ਤਲਵਾਰ ਆ, ਹਨਾ।
ਹੂੰ ਹੂੰ
ਉਹ ਮੈਂ ਫੋਟੋ ਦੇਖੀ ਉਹਦੀ ਮਾਸਟਰ ਤਾਰਾ Singh ਦੀ, ਤੇ ਉਹ ਹੱਥ ਦੇ ਵਿੱਚ ਕਿਰਪਾਨ ਫੜੀ ਹੋਈ ਤੇ ਮੋਢੇ ਨੂੰ ਲਾਈ ਹੋਈ ਹੈ, ਹਨਾ।
ਯਾ
ਤੇ ਮੈਨੂੰ ਯਾਦ ਆ ਗਿਆ ਉਹਦਾ ਡਾਇਲੋਗ ਜਿਹੜਾ ਨਹਿਰੂ ਸੀ, ਉਹ ਕਹਿ ਰਿਹਾ ਵੀ ਮਾਸਟਰ ਜੀ ਆਪਕੇ ਪਾਸ ਤੋਂ ਤਲਵਾਰ ਹੈ, ਤੇ ਮੈਨੂੰ ਇਦਾਂ ਲੱਗ ਰਿਹਾ ਵੀ ਜਿੱਦਾਂ ਮਾਸਟਰ ਜੀ ਤਲਵਾਰ ਕਰਕੇ ਨਾ ਅੱਗੇ ਕਰ ਰਹੇ ਇਦਾਂ, ਹਨਾ।
ਜਾਣੀ ਪਿੰਡਾਂ 'ਚ ਨਾ ਜਿਹੜੇ ਬਹੁਤ ਅਜੱਡ ਜਿਹੇ ਬੰਦੇ ਹੁੰਦੇ ਆ,
ਹਾਂਜੀ
ਉਹਨਾਂ ਨੂੰ ਇਦਾਂ ਜੇ ਕੋਈ ਬੰਦਾ ਇਦਾਂ ਕਹਿ ਦਿੰਦਾ ਵੀ ਕੋਈ ਗੱਲ ਖੇਡਣ ਦੀ ਗੱਲ ਹੋਈ ਇਦਾਂ ਹਨਾ, ਵੀ ਜਿੱਦਾਂ ਹੁਣ ਬੰਦਾ ਮੰਨ ਲਓ ਟੀਮ 'ਚ ਨਹੀਂ ਲਿਆ ਬੰਦੇ ਨੂੰ
ਹਾਂਜੀ।
ਹਨਾ, ਵੀ ਉਹ ਇੱਦਾਂ ਟੀਮ ਤਿਆਰ ਹੋ ਗਈ, ਅਗਲੇ ਕਹਿੰਦੇ ਵੀ ਕੋਈ ਗੱਲ ਨਹੀਂ ਯਾਰ, ਜਦੋਂ ਮੈਚ ਹੋਊਗਾ ਵੀ ਤੈਨੂੰ ਪਾਊਗੇ ਜ਼ਰੂਰ,
ਹੂੰ
ਵੀ ਜੇ ਨਾ ਹੋਇਆ ਤੈਂ ਤਾਂ ਕੋਚ ਦੇ ਮੁੱਕਾ ਮਾਰਨਾ,
ਜੀ ਜੀ।
ਤੈਨੂੰ ਥੋੜ੍ਹਾ ਰੋਕ ਸਕਦਾ ਉਹ।
ਤੈਨੂੰ ਨਹੀਂ ਰੋਕ ਸਕਦਾ।
ਅੱਛਾ, ਉਹ ਹੁਣ ਉਹ ਗੱਲ ਸੁਣ ਕੇ ਅਗਲਾ ਚੱਲ ਗਿਆ, ਮੈਚ ਦਾ ਟਾਈਮ ਹੋਇਆ, ਹੁਣ ਪਾਇਆ ਨਾ, ਉਹ ਕਹੇ ਵੀ ਇੱਦਾਂ ਜਦ ਮੈਂ ਕੋਚ ਦੇ ਮੁੱਕਾ ਮਾਰਨਾ ਕਿਉਂ? ਵੀ ਦੇਖੋ ਜੀ ਇਹਨੇ ਮੈਨੂੰ ਕਿਹਾ ਸੀ ਵੀ ਜੇ ਤੈਨੂੰ ਨਾ ਪਿਆ ਤੂੰ ਮੁੱਕਾ ਮਾਰ ਦੇਣਾ ਤੈਂ ਤਾਂ।
ਹਾਂ ਹੂੰ ਹੂੰ
ਬੰਦੇ ਦੁਨੀਆ ਹੱਸੂਗੀ ਨਹੀਂ ਉਹਦੇ ਉੱਤੇ?
ਬੇਵਕੂਫੀ ਹੈ, ਸਿਰੇ ਦੀ ਬੇਵਕੂਫੀ। ਭਾਜੀ ਇੱਕ ਗੱਲ ਹੋਰ ਹੈ, ਇਹੀ ਗੱਲ ਦੇ ਨਾਲ ਜੁੜਦੀ ਹੈ। ਜਦੋਂ ਮਾਸਟਰ ਤਾਰਾ Singh, ਖੜਗ Singh ਕਿਰਪਾਨ ਰੱਖ ਕੇ ਬੈਠੇ ਹੋਏ ਮੋਢੇ ਤੇ, ਹਨਾ, ਹੱਥ ਦੇ ਵਿੱਚ ਉਹਨਾਂ ਦੇ ਤਲਵਾਰ, ਤਾਂ ਇਹ ਕਹਿ ਰਹੇ ਵੀ ਸਾਨੂੰ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਹਨਾ, ਇਹ ਕਹਿ ਰਹੇ ਨਾ ਵੀ ਗੁਰੂ ਨੇ ਸਾਨੂੰ ਤਲਵਾਰ ਫੜਾਈ ਹੈ।
ਆਹ ਹੂੰ ਹੂੰ ਆਹ
ਤਾਂ ਪਹਿਲੀ ਗੱਲ, ਕਿਰਪਾਨ ਤਾਂ ਮੁਗਲਾਂ ਦੇ ਕੋਲ ਵੀ ਰਹੀ ਹੈ, ਮੁਗਲਾਂ ਨੂੰ ਕਿਹਨੇ ਫੜਾਈ?
ਹੂੰ ਆਹ
ਰਾਜਪੂਤਾਂ ਦੇ ਕੋਲ ਵੀ ਰਹੀ ਹੈ, ਉਹ ਉਹਨਾਂ ਨੂੰ ਕਿਹਨੇ ਫੜਾਈ?
ਬਿਲਕੁਲ
ਜਿਹੜੇ ਪਠਾਣ ਆਉਂਦੇ ਸੀਗੇ ਜਾਂ ਦੂਸਰੇ ਪਾਸੇ ਇੱਧਰ ਆ ਜਾਓ ਰੋਮ ਦੇ ਵਿੱਚ ਜਾਂ ਕਿਤੇ ਵੀ ਕਿਸੇ ਵੀ ਕੰਟਰੀ ਦੇ ਵਿੱਚ ਚੱਲ ਜਾਓ, ਇਤਿਹਾਸ ਪੁਰਾਣਾ ਫਰੋਲ ਲਓ, ਉੱਥੇ ਤਲਵਾਰ ਬਾਜੀ ਤਾਂ ਮਿਲਦੀ ਹੈ। ਚੀਨ 'ਚ ਚੱਲ ਜਾਓ, ਕਿਤੇ ਵੀ ਚੱਲ ਜਾਓ, ਹਨਾ, ਤਲਵਾਰ ਹੈਗੀ ਹੈ ਨਾ ਉੱਥੇ।
ਬਿਲਕੁਲ।
ਤੇ ਫਿਰ ਦੂਸਰੀ ਗੱਲ, ਜਦੋਂ ਗੁਰੂ ਗੋਬਿੰਦ Singh ਸਾਹਿਬ ਕਹਿੰਦੇ ਅਨੰਦਪੁਰ ਸਾਹਿਬ ਬੈਠੇ ਹੋ, ਉਹਨਾਂ ਦੇ ਕੋਲ ਇੱਕ Singh ਆਇਆ, ਸਿੱਖ ਕਾਰੀਗਰ ਲੈ ਕੇ ਆਇਆ, ਬੰਦੂਕ ਲੈ ਕੇ ਆਇਆ, ਹਨਾ, ਤੇ ਕਹਿੰਦਾ ਬਹੁਤ ਤਾਰੀਫ ਕਰ ਰਿਹਾ ਬੰਦੂਕ ਦੀ ਵੀ ਗੁਰੂ ਸਾਹਿਬ ਇਹ ਬੰਦੂਕ ਆ ਨਾ ਬਹੁਤ ਮਾਰ ਕਰਦੀ ਹੈ ਤੇ ਤੁਸੀਂ ਇਹ ਦੇਖੋ ਵਰਤ ਕੇ, ਹਨਾ।
ਹੂੰ ਆਹ
ਹੁਣ ਉਹਨਾਂ ਦਿਨਾਂ ਦੇ ਵਿੱਚ ਹੀ ਤਾਂ ਗੁਰੂ ਸਾਹਿਬ ਨੇ ਅੰਮ੍ਰਿਤ ਛਕਾਇਆ ਤੇ ਤਲਵਾਰ ਦਿੱਤੀ ਸਿੱਖ ਨੂੰ।
ਆਹੋ
ਉਹਨਾਂ ਦੇ ਸਾਹਮਣੇ ਕਿਰਪਾਨ ਉਹ ਬੰਦੂਕ ਲੈ ਕੇ ਆ ਗਿਆ ਕਾਰੀਗਰ, ਤੇ ਗੁਰੂ ਸਾਹਿਬ ਨੂੰ ਕਿੰਨਾ ਛੋਟਾ ਕਰ ਰਿਹਾ ਵੀ ਅੱਗੇ ਤਾਂ ਬੰਦੂਕ ਦਾ ਤੇ ਤੋਪਾਂ ਦਾ ਜ਼ਮਾਨਾ ਹੈ ਨਾ, ਤਲਵਾਰ ਕਿੱਥੇ ਚੱਲਣੀ ਹੈ।
ਹੂੰ
ਤੇ ਗੁਰੂ ਸਾਹਿਬ ਨੇ ਕਹਿਤਾ ਵੀ ਸਿੱਖ ਨੇ ਤਲਵਾਰ ਰੱਖਣੀ, ਤੇ ਅਗਲੇ ਮੁਗਲਾਂ ਦੇ ਕੋਲ ਤਾਂ ਬੰਦੂਕਾਂ ਵੀ ਹੈਗੀਆਂ, ਉਹ ਬਰੂਦ ਨਾਲ ਚੱਲਣ ਵਾਲੇ ਹਥਿਆਰ ਵੀ ਹੈਗੇ ਆ।
ਬਿਲਕੁਲ ਬਿਲਕੁਲ। ਜਿਹੜੀ
ਗੁਰੂ ਸਾਹਿਬ ਦੀ ਜਿਹੜੀ ਅਗਾਂਹ ਦੀ ਸੋਚ ਹੈ, ਭਵਿੱਖਮੁਖੀ ਸੋਚ ਹੈ, ਉਹਨੂੰ ਕਿੱਥੇ ਲਿਜਾ ਕੇ ਇੱਕ ਸੋਚ ਨੂੰ ਦਾਇਰੇ ਦੇ ਵਿੱਚ ਬੰਦ ਕਰ ਦਿੱਤਾ, ਆਖੇ ਕਿਰਪਾਨ ਰੱਖ ਲਓ, ਹਨਾ।
ਨਾਲੇ ਇਹ ਮੈਂ ਗੱਲ ਕਰਦਾ ਸੀਗਾ ਵੀ ਜਦੋਂ ਅਸੀਂ ਇਹ ਕਹਿੰਦੇ ਵੀ ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ,
ਜੀ।
ਕੀ ਗੱਲ ਬਾਕੀ ਜਿਹੜੀ ਸ੍ਰਿਸ਼ਟੀ ਬਣੀ ਆ ਉਹ ਪ੍ਰਮਾਤਮਾ ਦੀ ਮੌਜ ਤੋਂ ਬਿਨਾਂ ਬਣੀ ਆ?
ਹਾਂਜੀ,
ਮਤਲਬ ਉਹਦੇ ਵਿਰੋਧ ਵਿੱਚ ਬਣੀ ਆ ਫਿਰ ਬਾਕੀ?
ਵਿਰੋਧ ਚਾਹੀਏ ਜਿੱਦਾਂ ਇਹ ਕਹਿ ਰਹੇ ਆ ਖਾਲਸਾ ਫੌਜ ਹੈ ਫਿਰ।
ਮਤਲਬ ਵੀ ਤੁਸੀਂ ਸਰਬੱਤ ਦੇ ਭਲੇ ਦੀ ਗੱਲ ਕਰਨੇ ਵਾਲੇ ਗੁਰੂ ਸਾਹਿਬ, ਇੱਕ ਇੱਕ ਦੀ ਗੱਲ ਕਰਨੇ ਵਾਲੇ ਗੁਰੂ ਸਾਹਿਬ, ਖਾਲਕ ਖਲਕ ਦੀ ਗੱਲ ਕਰਨੇ ਵਾਲੇ, ਹਨਾ, ਵੀ ਉਹ ਇਹ ਕਹਿ ਰਿਹਾ ਵੀ ਜਿਹੜੇ ਮੇਰੇ ਆ ਨਾ, ਜਿਹੜੇ ਮੈਂ ਜਿਨ੍ਹਾਂ ਨੇ ਮੇਰੇ ਕਹੇ ਤੇ ਜਿਹੜਾ ਬਾਣਾ ਪਾਏ, ਪ੍ਰਮਾਤਮਾ ਨੇ ਬਣਾਏ ਆ ਇਹ।
ਹੂੰ ਜੀ। ਹਾਂਜੀ।
ਹਾਂ, ਕਿੰਨਾ ਛੋਟਾ ਕੀਤਾ ਉਹਨੂੰ। ਹਾਂ, ਜਿਹੜੀ ਮੇਨ ਅਸੀਂ ਗੱਲ ਕਰਦੇ ਸੀ ਨਾ ਵੀ ਸਾਡੀ ਪਰਿਭਾਸ਼ਾ ਜਿਹੜੀ ਕਿਸੇ ਨੇ ਘੜੀ ਆ,
ਹਾਂਜੀ।
ਉਹਨੇ ਸਾਨੂੰ ਜਿੱਦਾਂ ਕਸਾਈ ਜਾਏ, ਜਰਾਇਮ ਪੇਸ਼ਾ ਜਾਏ, ਰੋਣੇ ਵਾਲੇ, ਲੜਨੇ ਵਾਲੇ, ਵੀ ਗਾਹਾਂ ਹੋਰ ਕੁਛ ਸੋਚੇ ਹੀ ਨਾ ਸਕਣ।
ਹਾਂਜੀ।
ਕਿਉਂਕਿ ਜਦੋਂ ਸਾਨੂੰ ਇਹ ਐਟੀਟਿਊਡ ਦੇ ਦਿੱਤਾ ਵੀ ਇਹ ਸਾਰੀ ਧਰਤੀ ਤੁਹਾਡੀ ਆ, ਬਸ ਤੁਸੀਂ ਕੋਈ ਤੁਹਾਨੂੰ ਕਿਰਾਇਆ ਦੇਣ ਦੀ ਲੋੜ ਨਹੀਂ, ਕੋਈ ਕੰਮ ਕਰਾਂਗੇ ਅਸੀਂ।
ਜੀ।
ਇਹਨਾਂ ਮੁਲਕਾਂ ਵਿੱਚ ਜਿਹੜੀਆਂ ਸਰਕਾਰਾਂ ਲੋਕਲ ਇੱਥੇ ਦੇ ਆਮ ਵਸਿੰਦਿਆਂ ਨੂੰ ਇਦਾਂ ਦੇ ਐਟੀਟਿਊਡ ਦੇ ਰਹੀਆਂ ਆ ਤੇ ਤੁਸੀਂ ਤਾਂ ਰਾਜੇ ਆ,
ਜੀ। ਹੂੰ ਹੂੰ ਜੀ।
ਉਹਨੀ 10-10 ਪੀੜ੍ਹੀਆਂ ਤੋਂ ਘਰੇ ਨਹੀਂ ਬਣਾਏ,
ਹੂੰ
ਸਰਕਾਰ ਦੇ ਦਿੱਤੇ ਹੋਏ ਘਰਾਂ ਸਟੇਟ ਹਾਊਸਾਂ 'ਚ ਰਹੀ ਜਾਂਦੇ ਆ,
ਰਹੀ ਜਾਂਦੇ ਏਦਾਂ ਹੀ। ਹਾਂਜੀ।
ਹਨਾ। ਉਹਨਾਂ ਨੂੰ ਹੀ ਰਣਜੀਤ ਤਾਂ ਬੇਪਰਵਾਹੀ ਵਿੱਚ ਆ,
ਹੂੰ।
ਨਾ ਉਹਨਾਂ ਨੂੰ ਕੋਈ ਚਿੰਤਾ ਹੈ, ਨਾ ਕੋਈ ਪਤਾ ਉਹਨਾਂ ਨੂੰ ਵੀ ਬੱਚੇ ਆ, ਬੱਚਿਆਂ ਦੇ ਪੈਸੇ ਮਿਲੀ ਜਾਣੇ ਆ, ਹਨਾ, ਪੜ੍ਹਾਈ ਸਰਕਾਰ ਨੇ ਫ੍ਰੀ ਕਰਾਉਣੀ ਆ, ਘਰ ਨਹੀਂ ਦੇਣਾ ਆ।
ਹਾਂਜੀ, ਫਿਰ ਇਹ ਨਜ਼ਰੀਆ ਜਾਂ ਇੱਦਾਂ ਦੀ ਜੀਵਨ ਜਾਚ ਰੱਖ ਕੇ ਵਿਕਾਸ ਨਹੀਂ ਹੋਣਾ, ਮਨੋ ਵਿਕਾਸ ਨਹੀਂ ਹੋਣਾ, ਜਾਂ ਜਿਹੜਾ ਦਿਮਾਗ ਦਾ ਵਿਕਾਸ ਹੋਣਾ, ਕੋਈ ਨਵੇਂ ਪਾਸੇ ਖੋਜ ਹੋਣੀ ਆ, ਉਹ ਨਹੀਂ ਹੋਣੀ।
ਹਾਂ, ਨਾਲੇ ਤੁਸੀਂ ਜਿਹੜਾ ਨਾ, ਮੈਂ ਇੱਕ ਦਿਨ ਪੜ੍ਹਦਾ ਸੀ ਵੀ ਜਿਹੜਾ ਕੁਦਰਤ ਵੱਲੋਂ ਮਨੁੱਖ ਦਾ ਮੁੱਖ ਕਾਰਜ ਆ ਨਾ,
ਆਧੁਨਿਕਤਾ ਵੱਲ ਨਹੀਂ ਜਾਣਾ। ਜੀ।
ਉਹ ਹੈਗਾ ਆ ਆਪਣੀ ਨਸਲ ਨੂੰ ਅੱਗੇ ਵਧਾਉਣਾ।
ਹਾਂਜੀ, ਠੀਕ ਹੈ।
ਠੀਕ ਆ। ਹੁਣ ਜਿੱਦਾਂ ਦਰਖਤ ਆ,
ਜੀ।
ਉਹਦਾ ਜਿਹੜਾ ਹਰ ਫਲ ਆ,
ਜੀ।
ਉਹਦੇ 'ਚ ਬੀਜ ਆ,
ਜੀ।
ਔਰ ਉਹ ਬੀਜ ਜਦੋਂ ਡਿੱਗਦਾ ਧਰਤੀ ਦੇ ਅੰਦਰ ਨੂੰ ਧੱਸਦਾ ਆ,
ਜੀ, ਹਾਂਜੀ।
ਉਹ ਜ਼ਮੀਨ ਲੱਭ ਰਿਹਾ ਆ।
ਜੀ।
ਹੁਣ ਬੰਦਾ ਵੀ ਆ, ਜਦੋਂ ਉਹ ਉਹਦੇ ਜਿਹੜਾ ਕੁਦਰਤ ਨੇ ਉਹਨੂੰ ਕੰਮ ਦਿੱਤਾ ਹੈ ਨਾ ਮੁੱਖ ਤੌਰ ਤੇ, ਉਹ ਸਬਕੌਂਸ਼ੀਅਸਲੀ ਉਹਦੇ ਅੰਦਰ ਮਾਈਂਡ ਵੱਲੋਂ ਜਿਹੜੀ ਭਾਲ ਆ ਉਹ ਉਸ ਔਰਤ ਦੀ ਆ ਜਿੱਥੋਂ ਵਧੀਆ ਬੱਚੇ ਪੈਦਾ ਹੋਣ,
ਜੀ, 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 ਬਿਲਕੁਲ।
ਮਤਲਬ ਉਹ ਆਪਣਾ ਕੰਮ ਕਰ ਸਕੇ, ਜਨਰੇਸ਼ਨ ਨੂੰ ਵਧੀਆ ਬਣਾ ਕੇ ਪੇਸ਼ ਕਰ ਸਕੇ। ਹੁਣ ਜੇ ਇਹ ਮਾਈਂਡ ਸੈਟ ਲੈ ਕੇ ਤੁਸੀਂ ਬੱਚੇ ਆਪ ਰੋਣ ਵਾਲਾ ਮਾਈਂਡ ਸੈਟ ਲੈ ਕੇ ਬੱਚੇ ਪੈਦਾ ਕਰ ਰਹੇ, ਉਹਨਾਂ ਨੂੰ ਪਾਲ ਰਹੇ ਆ, ਤੇ ਸਮਾਜ ਨੂੰ ਤਾਂ ਤੁਸੀਂ ਕਸਾਈ ਦੇਣ ਲੱਗੇ ਆ।
ਹਾਂਜੀ, ਠੀਕ ਹੈ। ਓਹੋ। ਹੂੰ। ਬਿਲਕੁਲ, ਬਿਲਕੁਲ। ਸਹੀ ਗੱਲ ਤੁਹਾਡੀ।
ਸਮਾਜ ਨੂੰ ਤਾਂ ਤੁਸੀਂ ਉਹ ਇੱਕ ਜਿਣਸ ਦੇਣ ਲੱਗੇ ਆ ਜਿਨ ਹਰ ਵੇਲੇ ਰੋਈ ਜਾਣਾ, ਜਿਹੜਾ
ਜੀ।
ਦੂਜੇ ਦੀ ਕੇਅਰ ਨਹੀਂ ਕਰ ਸਕਦਾ।
ਹੂੰ, ਹੂੰ, ਹੂੰ।
ਮੈਂ ਇੱਕ ਦਿਨ ਪੜ੍ਹਦਾ ਸੀ ਆ, ਉਹ ਕਹਿੰਦੇ ਵੀ ਰਿਲੇਸ਼ਨਸ਼ਿਪ ਵਿੱਚ ਸਭ ਤੋਂ ਜ਼ਰੂਰੀ ਕੀ ਆ
ਹੂੰ।
ਨੌਜਵਾਨ ਮੁੰਡੇ ਕੁੜੀਆਂ ਲਈ, ਵੀ ਜੇ ਤੁਸੀਂ ਜਦੋਂ ਲੱਭਦੇ ਆ ਨਾ ਵੀ ਵਧੀਆ ਪਾਰਟਨਰ ਹੋਵੇ,
ਹੂੰ, ਹੂੰ।
ਤੁਸੀਂ ਇਹ ਦੇਖੋ ਵੀ ਤੁਹਾਡੀ ਗੱਲ ਕਿੰਨੇ ਧਿਆਨ ਨਾਲ ਸੁਣਦਾ ਆ ਉਹ,
ਜੀ, ਜੀ, ਬਿਲਕੁਲ ਠੀਕ ਹੈ।
ਮਤਲਬ ਤੁਹਾਡੀ ਗੱਲ ਨੂੰ ਤਵੱਜੋ ਦਿੰਦਾ, ਸੁਣਦਾ। ਅੱਛਾ, ਸੁਣਨਾ ਨਹੀਂ ਇਕੱਲਾ,
ਹੂੰ।
ਮਤਲਬ ਉਹਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਵੀ ਤੁਹਾਡਾ ਪੁਆਇੰਟ ਆਫ View ਕੀ ਆ।
ਜੀ, ਜੀ, ਠੀਕ ਹੈ।
ਫਿਰ ਸਮਝ ਕੇ ਜਿਸ ਐਂਗਲ ਤੋਂ ਤੁਸੀਂ ਕਹੀ ਆ ਗੱਲ, ਕਿ ਉਹਦੇ ਤੇ ਕੋਈ ਅਸਰ ਹੋ ਰਿਹਾ ਆ ਵੀ ਉਹ ਤੇ ਐਕਟ ਕਰੇ ਉਹ।
ਹੂੰ।
ਇਹ ਬੇਸਿਕ ਗੱਲ ਆ।
ਬਿਲਕੁਲ।
ਉਹ ਕਹਿੰਦੇ ਜੇ ਬੇਸਿਕ ਨਹੀਂ ਕਰ ਰਿਹਾ ਨਾ ਤੁਸੀਂ, ਭਲਕੇ ਨੂੰ ਇਹ ਨਾ ਸੋਚਿਓ ਵੀ ਤੁਹਾਡੇ ਨਾਲ ਟਾਈਮ ਗੁਜ਼ਾਰੂਗਾ, ਉਹ ਰਹੂਗਾ ਤੁਹਾਡੇ ਨਾਲ।
ਸਹੀ ਸਹੀ ਗੱਲ ਹੈ।
ਸਰੀਰ ਜਿਹੜਾ ਆ, ਸਰੀਰ ਆਪਸ ਵਿੱਚ ਹੀ ਬਾਅਦ ਵਿੱਚ ਮਿਲਦਾ ਆ।
ਜੀ, ਹਾਂਜੀ, ਬਿਲਕੁਲ। ਪਹਿਲੇ ਸੁਰਤ ਤੇ ਮਨ ਦਾ ਜਿਹੜਾ ਖਿਆਲਾਂ ਦਾ ਹੈ, ਇਹ, ਕਿੱਦਾਂ ਦਾ ਰਿਸਪੈਕਟ ਦੇ ਰਿਹਾ ਬੰਦਾ, ਕਿੱਦਾਂ ਦੀ ਤੁਹਾਡੀ ਡੀਪਲੀ ਤੁਹਾਡੇ ਕੋਈ ਜਿਹੜੀ ਫੀਲਿੰਗ ਆ ਉਹਨੂੰ ਕਿੱਦਾਂ ਸੁਣ ਰਿਹਾ, ਜਾਂ ਉਹਦੀ ਉਹਨੂੰ ਕਿੱਦਾਂ ਭਾਵਨਾ ਨੂੰ ਲੈ ਰਿਹਾ।
ਹੁਣ
ਜੇ ਤਾਂ ਉਹ ਇਗਨੋਰ ਕਰ ਰਿਹਾ, ਦੈਟ ਮੀਨ ਮਤਲਬ ਉਹ ਤੁਹਾਡੇ ਨਾਲ ਅੱਗੇ ਤੱਕ ਵੀ ਨਹੀਂ ਜਾਊਗਾ ਫਿਰ।
ਉਹ ਇਹਦਾ ਮਤਲਬ ਉਹਦਾ ਉਹ ਕੁਝ ਹੋਰ ਭਾਲ ਰਿਹਾ ਤੁਹਾਡੇ ਤੋਂ।
ਹਾਂ, ਏਜੰਡਾ ਕੁਝ ਹੋਰ ਆ, ਜਾਂ ਬਸ ਉਹਦੀ ਪੂਰਤੀ ਹੈ ਇੱਕ ਵੀ ਮੇਰੀ ਪੂਰਤੀ ਹੋ ਜਾਵੇ, ਦੈਟ।
ਹੁਣ ਜਿਹੜਾ ਨਾ ਤੁਹਾਨੂੰ ਧਿਆਨ ਨਾਲ ਸੁਣਦਾ ਹੈ, ਜਿਹੜਾ ਸਮਝਣ ਦੀ ਕੋਸ਼ਿਸ਼ ਕਰੂਗਾ, ਉਹਦੇ ਚ ਕਾਹਲ ਨਹੀਂ ਹੋਊਗੀ ਕਦੇ ਵੀ।
ਹੂੰ।
ਉਹ ਕਦੇ ਵੀ ਕਾਹਲੀ 'ਚ ਤੁਹਾਡੀ ਗੱਲ ਨਾਲ ਸਹਿਮਤ ਨਹੀਂ ਹੋ ਜਾਊਗਾ ਉਦਾਂ ਹੀ।
ਹੂੰ ਹੂੰ ਹੂੰ।
ਉਹ ਸਮਝ ਕੇ ਹੋਊਗਾ ਵੀ ਜੋ ਤੂੰ ਕਹਿ ਰਹੀ ਹੈ ਮੇਰੇ ਤੋਂ ਕਰ ਹੋਊਗਾ ਕਿ ਨਹੀਂ।
ਹੂੰ, ਠੀਕ ਹੈ।
ਜਿਹੜਾ ਕਾਹਲੀ 'ਚ ਸਹਿਮਤ ਹੋ ਗਿਆ ਇੱਕਦਮ,
ਹਾਂਜੀ।
ਜਿਹੜਾ ਕਹਿੰਦਾ ਠੀਕ ਹੈ ਠੀਕ ਹੈ, ਮਤਲਬ ਵੀ ਉਹ ਸਕਿਪ ਕਰਨਾ ਚਾਹੁੰਦਾ ਵੀ ਗੱਲ ਨੂੰ ਅੱਗੇ ਤੂੰ ਗਾਹਾਂ ਗੱਲ ਸਿੱਟੇ ਤੇ ਚੱਲ ਤੂੰ,
ਹਾਂਜੀ।
ਜਦੋਂ ਟਾਈਮ ਆਊਗਾ ਦੇਖਾਂਗੇ।
ਹਾਂਜੀ ਭਾਜੀ, ਤੁਸੀਂ ਇਹ ਗੱਲ ਕਰਦੇ ਸੀ ਨਾ ਵੀ ਇੱਕ ਤਰ੍ਹਾਂ ਦਾ ਕਸਾਈਪੁਣਾ ਹੈ ਨਾ, ਕਸਾਈ ਬਣਾ ਰਹੇ ਬੰਦੇ ਨੂੰ, ਵੀ ਹਰ ਵਾਰ ਤੁਸੀਂ ਜਦੋਂ ਗੁਰਦੁਆਰੇ ਵੀ ਜਾਓ, ਦੀਵਾਨ ਵੀ ਲੱਗਦੇ ਆ, ਉੱਥੇ ਸ਼ਹੀਦਾਂ ਦੀਆਂ ਹੀ ਗੱਲਾਂ, ਮਾਰ ਕਾਟ ਦੀਆਂ ਹੀ ਗੱਲਾਂ ਸੁਣਾਈਆਂ ਜਾਂਦੀਆਂ। 4-5 ਦੀਵਾਨ ਹੁੰਦੇ ਆ ਜਿਹੜੇ ਮੇਨ, ਇੱਕ ਵਿਸਾਖੀ ਦਾ, ਉੱਥੇ ਸਿਰ ਪੰਜਾਂ ਦੇ ਕਲਮ ਕੀਤੇ ਜਾਂਦੇ ਹਨਾ।
ਹੂੰ।
ਭੰਗਾਣੀ ਦੇ ਯੁੱਧ ਨੂੰ ਲੈ ਕੇ ਉਹ ਸਾਖੀਆਂ ਉਹਨਾਂ ਵੱਲੋਂ, ਕਵੀਸ਼ਰਾਂ ਵੱਲੋਂ, ਢਾਡੀਆਂ ਵੱਲੋਂ ਪ੍ਰਸੰਗ ਸੁਣਾਏ ਜਾਂਦੇ ਆ ਹਨਾ।
ਆ।
ਜਾਂ ਫਿਰ ਗੁਰੂ ਅਰਜਨ ਸਾਹਿਬ ਵੇਲੇ ਆ ਗਏ, ਉੱਥੇ ਵੀ ਉਹ ਮਾਰ ਕਾਟ ਦੀ ਗੱਲ ਆ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਜੋੜ ਦਿੰਦੇ ਆ। ਹੋਲਾ ਮਹੱਲਾ ਆ ਗਿਆ ਤਾਂ ਵੀ ਉੱਥੇ ਹੈ, ਵਿਸਾਖੀ ਆ ਗਈ ਤਾਂ ਵੀ ਉੱਥੇ ਹੈ, ਦੀਵਾਲੀ ਦੇ ਵਿੱਚ ਵੀ ਉੱਥੇ ਜਿਹੜੇ ਗੁਰੂ ਹਰਗੋਬਿੰਦ ਸਾਹਿਬ ਦੇ ਪ੍ਰਸੰਗ ਸੁਣਾਈ ਜਾਂਦੇ ਆ। ਸਾਰਾ ਕੁਝ ਤਾਂ ਉਹ ਵਾਰ-ਵਾਰ ਤਾਂ ਉਹੀ ਦਿਮਾਗਾਂ ਦੇ ਵਿੱਚ ਧੱਕਿਆ ਜਾ ਰਿਹਾ। ਜਿਹੜੀ ਤੁਸੀਂ ਗੱਲ ਕਰਦੇ ਸੀ ਵੀ ਇੱਕ ਛੋਟਾ ਬੱਚਾ ਹੈ ਨਾ, ਛੋਟਾ ਬੱਚਾ ਜੇ ਮਾਂ ਪਰੇ ਆ, ਮਾਂ ਤੋਂ ਬੱਚਾ ਰੋਣ ਲੱਗ ਗਿਆ ਹਨਾ, ਤੇ ਉਹਨੇ ਕਿਹਾ ਵੀ ਹੁਣ ਤੈਨੂੰ ਰੋਣਾ ਪੈ ਗਿਆ, ਕੀ ਹੋ ਗਿਆ, ਟਿਕ ਜਾ 2 ਮਿੰਟ।
ਹੂੰ।
ਤੁਸੀਂ ਇਹ ਗੱਲ ਕਰ ਰਹੇ ਸੀ ਹਨਾ ਪਿੱਛੇ ਪ੍ਰੋਗਰਾਮ 'ਚ।
ਯ ਯ ਆ।
ਤੇ ਜਦੋਂ ਉਹ ਮਾਂ ਲੈ ਕੇ ਬੈਠੀ ਬੱਚੇ ਨੂੰ ਹਨਾ ਗੁਰਦੁਆਰੇ ਵਿੱਚ ਜਾਂ ਕਿੱਥੇ ਵੀ ਲੈ ਕੇ ਬੈਠੀ, ਉਸ ਬੱਚੇ ਦੇ ਮਨ ਤੇ ਨਹੀਂ ਜਾਂਦੀ ਹੋਣੀ ਗੱਲ ਵੀ ਇਹ ਕਿੱਦਾਂ ਗੱਲ ਕਰ ਰਹੇ, ਜਾਂ ਜਿਹੜਾ 5 ਸਾਲ ਦਾ 6 ਸਾਲ ਦਾ ਬੱਚਾ ਸੁਣ ਰਿਹਾ ਉਹਨਾਂ ਗੱਲਾਂ ਨੂੰ, ਉਹਦੇ ਦਿਮਾਗ ਦੇ ਵਿੱਚ ਕੀ ਮੈਸੇਜ ਜਾਣਾ।
ਹੂੰ। ਆ।
ਮੈਂ ਆਪਣੀ ਗੱਲ ਦੱਸਦਾ ਤੁਹਾਨੂੰ।
ਹਾਏ ਹਾਏ।
ਹਾਂਜੀ।
ਤੁਸੀਂ ਸੌਰੀ ਕਰ ਲਓ ਪਹਿਲਾਂ ਤੁਸੀਂ ਪੂਰੀ ਗੱਲ।
ਹਾਂਜੀ, ਮੈਂ 8ਵੀਂ ਕਲਾਸ 'ਚ ਸੀਗਾ ਤੇ ਮਟੌਰ ਸਕੂਲ ਆ ਅਨੰਦਪੁਰ ਸਾਹਿਬ, ਤੇ ਜਦੋਂ ਹੋਲਾ ਮਹੱਲਾ ਹੁੰਦਾ ਨਾ ਤਾਂ ਉਦੋਂ ਸਾਨੂੰ ਛੁੱਟੀਆਂ ਨਹੀਂ ਸੀ ਹੋਈਆਂ ਤੇ ਉਹ ਛੁੱਟੀਆਂ ਹੋਣੀਆਂ ਸੀ ਅਜੇ।
ਹਾਂਜੀ।
ਤੇ ਉੱਥੇ ਹੋਲੇ ਮਹੱਲੇ ਦੇ ਜਦੋਂ ਜਾਈਦਾ ਸੀ ਤਾਂ ਨਿਹੰਗਾਂ ਨੇ ਨਾ ਬੜਾ ਭੀੜ ਜਿਹੀ ਇਕੱਠੀ ਕੀਤੀ ਹੋਈ, ਤੇ ਮੈਂ ਕਿਹਾ ਵੀ ਦੇਖਿਆ ਅਸੀਂ ਵੜ ਗਏ ਭੀੜ ਦੇ ਵਿੱਚ, ਜਾ ਕੇ ਖੜੇ ਹੋ ਗਏ ਆਲੇ ਦੁਆਲੇ। ਉਹਨਾਂ ਨੇ ਇੱਕ ਬੱਕਰਾ ਖੜਾ ਕੀਤਾ ਹੋਇਆ ਤੇ ਬੱਕਰੇ ਨੂੰ ਝਟਕਾਉਣ ਵਾਸਤੇ, ਉਹਨੂੰ ਵੱਢਣ ਵਾਸਤੇ ਖੜੇ ਨਿਹੰਗ ਇੱਕ ਤਿਆਰ ਹਨਾ।
ਹੂੰ। ਹੂੰ। ਆ।
ਤੇ ਕੀ ਕੀਤਾ ਉਹਨੇ, ਨਿਹੰਗ ਨੇ ਬੱਕਰੇ ਤੇ ਵਾਰ ਕੀਤਾ, ਵਾਰ ਕਰਕੇ ਉਹਦੀ ਧੌਣ ਥੱਲੇ ਡਿੱਗੀ ਤੇ ਬੱਕਰਾ ਤੜਫਣ ਲੱਗ ਗਿਆ।
ਹੂੰ।
ਅਸੀਂ ਤਾਂ ਪਹਿਲੀ ਵਾਰੀ ਦੇਖਿਆ ਸੀਗਾ ਹਨਾ, ਪਹਿਲੀ ਵਾਰੀ ਅਸੀਂ ਸਾਨੂੰ ਤਾਂ ਹੋਰ ਤਰ੍ਹਾਂ ਝੁਣਝੁਣੀ ਜਿਹੀ ਹੋਈ ਵੀ ਹਾਂ ਇਹ ਅਸੀਂ ਸਕੂਲ ਤੋਂ ਨਿਕਲੇ ਸੀਗੇ ਬਾਹਰ ਤੇ ਮੋਹਰੀ ਉਹ ਸ਼ਹੀਦੀ ਬਾਗ ਸੀਗਾ।
ਆ। ਯਾ।
ਤਾਂ ਉਹਨੇ ਕੀ ਕੀਤਾ, ਉਹ ਸਿਰ ਤਾਂ ਰੱਖ ਲਿਆ ਇੱਕ ਬਾਟੇ ਵਿੱਚ, ਜਿਹੜਾ ਧੜ ਦੇ ਵਿੱਚੋਂ ਖੂਨ ਦੀ ਤਤੀਰੀ ਵਗ ਰਹੀ ਸੀ ਉਹਨੂੰ ਬਾਟੇ ਦੇ ਵਿੱਚ ਪਾਣਾ ਸ਼ੁਰੂ ਕਰ ਦਿੱਤਾ ਹਨਾ।
ਹੂੰ। ਆ।
ਖੂਨ ਉਹਦੇ ਵਿੱਚ ਗਿਆ ਤੇ ਉਹਨੇ ਖੂਨ ਪੀ ਲਿਆ।
ਹੂੰ।
ਅਸੀਂ ਨਿਕਲਿਆ ਉੱਥੋਂ ਵੀ ਇਹ ਕੀ ਕਰ ਰਹੇ, ਵੀ ਇਹ ਕਿਹੜੀ ਹੈ ਹਨਾ।
ਹੂੰ।
ਹੁਣ ਤੁਸੀਂ ਗੱਲ ਕਰਦੇ ਸੀ ਕਸਾਈ ਪੁਣੇ ਦੀ ਵੀ ਇਹ ਦਿੱਤਾ ਕਿਉਂ ਗਿਆ ਸਾਨੂੰ ਹਨਾ, ਸਾਡੇ ਸਾਹਮਣੇ ਝਟਕੇ ਦੀ ਜਾਂ ਇਦਾਂ ਦੀ ਗੱਲ ਕਾਹਤੋਂ ਲਿਆਂਦੀ ਗਈ ਹਨਾ।
ਯਾ।
ਤੁਸੀਂ ਦੇਖੋ ਵੀ ਇਹ ਕਹਿ ਰਹੇ ਵੀ ਹਿੰਦੂ ਮਾਸ ਨਹੀਂ ਖਾਂਦੇ, ਕਹਿੰਦੇ ਨੇ ਤਾਂ ਕਰਕੇ ਗੁਰੂ ਸਾਹਿਬ ਨੇ ਕਿਹਾ ਝਟਕਾ ਖਾਣਾ, ਹਨਾ, ਜਾਂ ਮੁਸਲਮਾਨ ਝਟਕਾ ਕਰਕੇ ਨਹੀਂ ਖਾਂਦੇ, ਉਹ ਆਪਣਾ ਹਲਾਲ ਕਰਕੇ ਖਾਂਦੇ, ਇਸ ਕਰਕੇ।
ਆਹ ਹੂੰ
ਇਹਦੇ ਨਾਲ ਮਤਲਬ ਕੋਈ ਨਹੀਂ ਹੈ। ਉਹ ਗੱਲ ਤਾਂ ਇੱਕੋ ਹੀ ਹੈ ਵੀ ਉਹਦਾ ਵੀ ਖੂਨ ਨਿਕਲਿਆ, ਮਰਿਆ ਦੋਨੇ ਹੀ ਹੈ, ਭਾਵੇਂ ਝਟਕਾ ਕਰ ਲਓ ਤੇ ਭਾਵੇਂ ਤੜਫਦਾ ਤਾਂ ਉਹ ਵੀ ਹੈ ਜਿਹੜਾ ਝਟਕਾ ਕੀਤਾ, ਉਹ ਵੀ ਪੈਰ ਮਾਰਦਾ ਰਿਹਾ ਕਿੰਨਾ ਚਿਰ।
ਯਾ ਯਾ
ਈਵਨ ਕਿ ਮੁਰਗਾ ਵੀ ਵੱਢੋ, ਉਹ ਵੀ ਕਿੰਨਾ ਚਿਰ ਤੜਫਦਾ ਰਹਿੰਦਾ, ਉਹ ਤਾਂ ਜੇ ਉਹਨੂੰ ਛੱਡ ਦੋ ਹਵਾ ਦੇ ਵਿੱਚ ਤਾਂ ਉਹ ਉੱਦਾਂ ਹੀ ਉਡਾਰੀ ਮਾਰ ਜਾਂਦਾ, ਉੱਚੀ ਉਡਾਰੀ ਮਾਰ ਜਾਂਦਾ, ਫਿਰ ਡਿੱਗ ਜਾਂਦਾ ਥੱਲੇ ਆ ਕੇ, ਹਨਾ, ਤੜਫਦਾ।
ਨਾਲੇ ਜੀ ਵੱਡੀ ਵੱਡੀ ਪ੍ਰੋਬਲਮ ਅਮਰਜੀਤ Singh ਇਹ ਆ, ਜਿਹੜਾ ਨਾ ਸਾਡੇ ਅੰਦਰ ਰਿਵੈਂਜ ਆ,
ਹਾਂਜੀ।
ਜਿਹੜਾ ਹਰ ਇੱਕ ਦਾ ਮਾਈਂਡ ਜਿਹੜਾ ਆ ਉਹਦਾ ਇੱਕ ਵਾਰੀ ਗੁੱਸੇ ਹੋਣ ਤੋਂ ਬਾਅਦ ਠੰਡੇ ਹੋਣ ਦਾ ਟਾਈਮ ਆ ਨਾ, ਉਹ ਵੱਖਰਾ ਵੱਖਰਾ ਆ।
ਜੀ ਜੀ।
ਔਰ ਹਰ ਇੱਕ ਦਾ ਫਰਸਟ੍ਰੇਟ ਹੋਣ ਤੋਂ ਬਾਅਦ ਉਹਨੂੰ ਕੱਢਣ ਦਾ ਤਰੀਕਾ ਵੱਖਰਾ ਵੱਖਰਾ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਕੋਈ ਆਪਣੇ ਆਪ ਨੂੰ ਸੱਟ ਦੇ ਕੇ ਗੁੱਸਾ ਕੱਢਦਾ ਆ, ਕੋਈ ਦੂਜੇ ਦੇ ਸੱਟ ਮਾਰ ਕੇ ਗੁੱਸਾ ਕੱਢਦਾ, ਕੋਈ ਭਾਂਡੇ ਭੰਨ ਕੇ ਗੁੱਸਾ ਕੱਢਦਾ ਆ।
ਹਾਂਜੀ।
ਹੁਣ ਜੇ ਉਹਦਾ ਤਜਰਬਾ ਆ ਕੱਟਣ ਵੱਢਣ ਦਾ,
ਹਾਂਜੀ।
ਜੇ ਪਹਿਲਾਂ ਉਹਦੇ ਹੱਥ 'ਚ ਹਥਿਆਰ ਆ ਤੇ ਉਹ ਵੱਢ ਚੁੱਕਾ ਕਿਸੇ ਨੂੰ।
ਹੁਣ ਤੁਸੀਂ ਐਗਜ਼ਾਮਪਲਾਂ ਦੇਖੋ ਭਾਜੀ, ਨਿਹੰਗਾਂ ਨੇ ਕਿੰਨਿਆਂ ਦੇ ਗੁੱਟ ਵੱਢੇ ਆ, ਕਿੰਨਿਆਂ ਦੇ ਹੱਥ ਵੱਢੇ ਆ।
ਹੂੰ
ਜਿਹੜਾ ਦਿੱਲੀ ਕਾਂਡ ਕੀਤਾ ਇਹਨਾਂ ਨੇ, ਕਿੰਨਾ ਬੇਰਹਿਮੀ ਦੇ ਨਾਲ ਉਹ ਬੰਦਾ ਇਹਦਾ ਕਤਲ ਕੀਤਾ ਵੀ ਉਹਦੇ ਹੱਥ ਵੀ ਵੱਢੇ ਆ, ਪੈਰ ਵੀ ਵੱਢੇ ਆ, ਲਟਕਾ ਦਿੱਤਾ ਉਹਨੂੰ।
ਜਾਂ ਹੂੰ
ਇਹ ਕਸਾਈ ਤੋਂ ਵੱਡਾ ਤਾਂ ਕੋਈ ਹੋ ਹੀ ਨਹੀਂ ਸਕਦਾ ਇਦਾਂ ਦਾ ਜਿਹੜਾ ਕਸਾਈ ਇਹ ਕੰਮ ਕੀਤਾ, ਹਨਾ।
ਮੈਂ ਕਹਿੰਦਾ ਇਹ ਗੁਰੂ ਸਾਹਿਬ ਦੀ ਲਹਿਰ ਨੂੰ ਇਸ ਪਾਸੇ ਲਿਜਾਣ ਨੂੰ ਨਾ, ਜਰਾਇਮ ਪੇਸ਼ਾ ਵਾਲੇ ਪਾਸੇ ਸਿੱਟਣ ਨੂੰ, ਦੁਨੀਆ ਨੂੰ ਸਾਬਤ ਕਰਨ ਲਈ ਵੀ ਗੁਰੂ ਗੋਬਿੰਦ Singh ਵੀ ਗੁਰੂ ਨਾਨਕ ਦੇਵ ਜੀ ਹਿੰਦੂਆਂ ਵਿੱਚੋਂ ਸੀਗੇ,
ਹੂੰ ਹੂੰ
ਸਾਰੇ ਗੁਰੂ ਸਾਹਿਬ ਖੱਤਰੀ ਸੀਗੇ।
ਜੀ।
ਗੁਰੂ ਗੋਬਿੰਦ Singh ਨੇ ਹਿੰਦੂਆਂ, ਗੁਰੂ ਤੇਗ ਬਹਾਦਰ ਜੀ ਨੇ ਹਿੰਦੂਆਂ ਦੀ ਖਾਤਰ ਹੀ ਸੀਸ ਦਿੱਤਾ ਆ।
ਜੀ।
ਗੁਰੂ ਗੋਬਿੰਦ Singh ਨੇ ਹਿੰਦੂਆਂ ਦੀ ਖਾਤਰ ਇੱਕ ਫੌਜ ਤਿਆਰ ਕੀਤੀ ਆ।
ਜੀ ਜੀ ਬਿਲਕੁਲ, ਇਹੀ ਇਸ ਪੈਟਰਨ ਤੇ ਲੈ ਕੇ ਆਏ ਆ ਉੱਥੇ।
ਹੁਣ ਉਹ ਇੱਕ ਜਿਹੜਾ ਉਹਨੇ ਇੱਕ ਨੈਰੇਟਿਵ ਬਣਾਇਆ ਹੈ ਨਾ, ਇੱਕ ਉਹਨਾਂ ਦੀ ਗੁਰੂ ਨਾਨਕ ਪਾਤਸ਼ਾਹ ਦੀ ਲਹਿਰ ਨੂੰ ਖਤਮ ਕਰਨ ਲਈ।
ਹੂੰ।
ਗੁਰੂ ਗ੍ਰੰਥ ਸਾਹਿਬ ਤਾਂ ਹੈਂਡਲ ਕਰਨਾ ਬਹੁਤ ਸੌਖਾ ਸੀ ਉਹਨਾਂ ਲਈ, ਉਹ ਤਾਂ ਅਖੰਡ ਪਾਠ ਕਰਨ ਲਾਤਾ ਸਾਨੂੰ।
ਉਹ ਲੱਗੇ ਹੋਏ ਆ ਬਿਲਕੁਲ ਨਿਤਨੇਮ ਕਰਨ ਲਾਤੇ ਹੋਏ।
ਉਹਦੇ 'ਚ ਉਹਨਾਂ ਨੂੰ ਇੱਕ ਇੱਕ ਯਾਨੀ ਓਂਕਾਰ ਦੇ ਕੇ ਨਾ ਕੱਲਾ
ਹੂੰ।
ਉਹਦਾ ਮਸਲਾ ਹੱਲ ਹੋ ਗਿਆ। ਸਾਰੀ ਗੁਰਬਾਣੀ ਦੇ ਅਰਥ ਜਿਹੜੇ ਆ
ਵਾਹ, ਉਹ ਸਾਰਾ ਪੈਰਾਡਾਈਮ ਚੇਂਜ ਕਰ ਦਿੱਤਾ।
ਉਹ ਹੁਣ ਓਂਕਾਰ ਦੀ ਪਰਿਭਾਸ਼ਾ ਸਾਰਿਆਂ ਦੀ ਆਪਣੀ ਆਪਣੀ ਆ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ।
ਹੂੰ ਹੂੰ।
ਹੁਣ ਜੋ ਤੁਸੀਂ ਇੱਕ ਦੇ ਨਾਲ ਇੱਕ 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 ਜਦੋਂ ਮਿਥਣਾ ਹੈ ਨਾ, ਤੁਸੀਂ
ਹੂੰ।
ਜਿਹਨੂੰ ਵੀ ਮਿੱਥ ਲਿਆ,
ਹੂੰ।
ਸਾਰੀ ਗੁਰਬਾਣੀ ਦੇ ਅਰਥ ਉਹ ਹੋਣੇ ਆ। ਜਦ ਤੁਸੀਂ ਕਹਿਣਾ ਵੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ, ਕੌਣ? ਉਹ ਜਿਹੜਾ ਇੱਕ ਆ।
ਹਾਂਜੀ।
ਜਦੋਂ ਤੁਸੀਂ ਕਹਿਣਾ ਤੂੰ ਮੇਰਾ ਰਾਖਾ ਸਭਨੀ ਥਾਈਂ, ਕੌਣ? ਉਹ ਜਿਹੜਾ ਇੱਕ ਆ।
ਜੀ।
ਜਦੋਂ ਤੁਸੀਂ ਕਹਿਣਾ ਵੀ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ,
ਹੂੰ।
ਉਹ ਕੌਣ ਆ? ਉਹ ਇੱਕ।
ਜੀ।
ਹੁਣ ਇੱਕ ਇੱਕ ਗੁਰੂ ਸਾਹਿਬ ਤਾਂ ਇੱਕ ਉਸ ਸਿਸਟਮ ਨੂੰ ਕਹਿ ਰਹੇ ਆ।
ਹਾਂਜੀ।
ਤੁਸੀਂ ਉੱਥੇ ਕਿਸੇ ਨੇ ਰਾਧਾ ਸੁਆਮੀ ਨੂੰ ਬਣਾ ਲਿਆ ਇੱਕ, ਕਿ ਜਿਹੜਾ ਸਤਿਗੁਰੂ ਆ ਰੂਪ ਵਿੱਚ, ਕਿਸੇ ਨੇ ਗੁਰਮੀਤ ਰਾਮ ਰਹੀਮ ਨੂੰ ਬਣਾ ਲਿਆ।
ਹਾਂਜੀ।
ਹੁਣ ਫੇਰ ਤੁਸੀਂ ਗੁਰਬਾਣੀ ਦੀ ਪੰਕਤੀ ਪੜ੍ਹਨੀ, ਫੇਰ ਤਾਂ ਉਹਦੇ ਬਾਰੇ ਹੀ ਬਣ ਜਾਣੀ ਨਾ ਉਹ।
ਬਸ ਬਿਲਕੁਲ ਇਹੀ ਹੈ, ਇਹੀ ਗੱਲ ਆ ਭਾਜੀ। ਜਿੱਦਾਂ ਉਹ ਸ਼ਬਦ ਆਉਂਦਾ ਨਾ ਵੀ ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਤੇ ਇਹ ਸ਼ਬਦ ਲੱਗਿਆ ਹੁੰਦਾ ਤੇ ਰਾਧਾ ਸੁਆਮੀ ਮੂਹਰੇ ਬੈਠਾ ਹੁੰਦਾ।
ਆਹ ਬਸ ਉਹ ਹੁਣ ਅਗਲੇ ਉੱਥੇ ਬੋਲਣੇ ਵਾਲੇ, ਪੜ੍ਹਨੇ ਵਾਲੇ ਉਹ ਕਹਿੰਦੇ ਆ ਗੁਰੂ ਨਾਨਕ ਦੇਵ ਜੀ ਸਾਰਿਆਂ ਤੋਂ ਵੱਡੇ ਹੋਏ ਆ, ਉਹ ਗੱਲ ਕਲੀਅਰ ਕਰ ਗਏ ਆ।
ਹਾਂ, ਉਹ ਕਰ ਗਏ ਆ ਕਲੀਅਰ। ਜਿਤ ਮਿਲਿਆ ਮਨ ਹੋਇਆ ਆਨੰਦ ਸੋ ਸਤਿਗੁਰ ਕਹੀਏ।
ਬਸ ਬਸ।